ਹੈ। ਸ਼ੰਭੂ ਤੇ ਖਨੌਰੀ ਬਾਰਡਰ ਤੇ ਕਿਸਾਨ ਜਥੇਬੰਦੀਆਂ ਦਾ ਇੱਕ ਵੱਡਾ ਇਕੱਠ ਹੋਇਆ। ਕਿਸਾਨਾਂ ਵੱਲੋਂ ਸ਼ੁਭਕਰਨ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਵੱਡੀ ਗਿਣਤੀ 'ਚ ਕਿਸਾਨ shambhu border ਪਹੁੰਚੇ ਹੋਏ ਨੇ। ਸ਼ਾਮ ਨੂੰ ਇੱਕ ਕੈਂਡਲ ਮਾਰਚ ਵੀ ਕਿਸਾਨਾਂ ਵੱਲੋਂ ਕੀਤਾ ਜਾਣਾ ਹੈ। ਕਈ ਕਿਸਾਨ ਰਾਤ ਨੂੰ ਹੀ ਟਰੈਕਟਰ ਟਰਾਲੀਆਂ ਲੈ ਕੇ shambhu border ਪਹੁੰਚ ਗਏ ਸੀ। ਪਿਛਲੇ ਸਾਲ ਜਦੋਂ ਕਿਸਾਨਾਂ ਨੇ ਦਿੱਲੀ ਕੂਚ ਕਰਨਾ ਸੀ ਔਰ ਹਰਿਆਣਾ ਪੁਲਿਸ ਦੇ ਨਾਲ ਉਹਨਾਂ ਦੀ ਕਸ਼ਮਕਸ਼ ਚੱਲ ਰਹੀ ਸੀ, ਉਸ ਵੇਲੇ ਸ਼ੁਭਕਰਨ ਦੀ ਜਾਨ ਗਈ ਸੀ ਇਸ ਕਸ਼ਮਕਸ਼ ਦੇ ਵਿੱਚ। ਇਹ ਵੀ ਕਿਹਾ ਗਿਆ ਕਿ ਸ਼ੁਭਕਰਨ ਨੂੰ ਗੋਲੀ ਲੱਗੀ ਹੈ। ਕਿਸੇ ਨੇ ਕਿਹਾ ਕਿ ਰਬੜ ਰਬੜ ਪੈਲਟ ਸੀ ਜਾਂ ਪੈਲਟ ਗਨ ਨਾਲ ਵੱਜੀ ਹੈ ਜਾਂ ਰਬੜ ਦੀ ਗੋਲੀ ਸੀ, ਪਰ ਮੰਦਭਾਗਾ ਇਹ ਹੋਇਆ ਕਿ ਉਸ ਕਸ਼ਮਕਸ਼ ਦੇ ਵਿੱਚ ਸ਼ੁਭਕਰਨ ਦੀ ਜਾਨ ਚਲੀ ਗਈ। ਇੱਕੀ ਸਾਲ ਦਾ ਸ਼ੁਭਕਰਨ ਸੀ ਔਰ ਅੱਜ ਇੱਕ ਸਾਲ ਹੋ ਗਿਆ ਉਸ ਘਟਨਾਕ੍ਰਮ ਨੂੰ ਔਰ ਅੱਜ ਇੱਕ ਸਾਲ ਬਾਅਦ ਕਿਸਾਨਾਂ ਵੱਲੋਂ ਸ਼ੰਭੂ ਖਨੌਰੀ ਬਾਰਡਰ ਤੇ ਸ਼ੁਭਕਰਨ ਦੀ ਬਰਸੀ ਮਨਾਈ ਜਾ ਰਹੀ ਹੈ।
ਸ਼ਹੀਦੋ ਤੁਹਾਡਾ ਕਾਜ ਅਧੂਰਾ।
ਤਾਂ ਸਿੱਧਾ ਚੱਲਦੇ ਹਾਂ ਸਾਡੇ ਸਹਿਯੋਗੀ ਨਪਿੰਦਰ ਬਰਾੜ ਕੋਲ, ਤਸਵੀਰਾਂ ਸਾਡੇ ਤੱਕ ਲਾਈਵ ਪਹੁੰਚਾ ਰਹੇ ਨੇ। ਨਵਿੰਦਰ, ਇਸ ਵੇਲੇ ਸਮਝਣਾ ਚਾਹਾਂਗੇ ਕਿ ਤੁਹਾਡੇ ਆਸ-ਪਾਸ ਤਸਵੀਰਾਂ ਨੇ।
ਦੇਖੋ, ਬਿਲਕੁਲ shambhu border ਤੇ ਅੱਜ ਇੱਕ ਵੱਡਾ ਸ਼ਰਧਾਂਜਲੀ ਸਮਾਰੋਹ ਕਵਾਂਗੇ, ਸ਼ਰਧਾਂਜਲੀ ਸਮਾਗਮ ਰੱਖਿਆ ਗਿਆ, ਕਿਉਂਕਿ ਸ਼ੁਭਕਰਨ ਇੱਕ ਨੌਜਵਾਨ ਕਿਸਾਨ ਜਿਸ ਦੀ ਇੱਕੀ ਫਰਵਰੀ ਵੀਹ ਸੌ ਚੌਵੀ, ਅੱਜ ਤੋਂ ਸਾਲ ਪਹਿਲਾਂ ਜਿਸ ਦੀ ਜਾਨ ਗਈ, ਜਿਹੜਾ ਸ਼ਹੀਦ ਹੋਇਆ। ਹਾਲਾਂਕਿ ਖਨੌਰੀ ਬਾਰਡਰ ਤੇ ਇਹ ਪੂਰੀ ਘਟਨਾ ਵਾਪਰੀ ਸੀ, ਪਰ ਅੱਜ shambhu border ਤੇ ਉਸ ਨੂੰ ਯਾਦ ਕੀਤਾ ਜਾ ਰਿਹਾ। ਇੱਥੇ ਇੱਕ ਵੱਡਾ ਸਮਾਗਮ ਰੱਖਿਆ ਗਿਆ ਹੈ। ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਇੱਥੇ ਇਕੱਤਰ ਹੋਏ ਨੇ। ਇੱਕ ਸਭਾ ਰੱਖੀ ਗਈ ਹੈ ਜਿੱਥੇ ਵੱਡੀ ਗਿਣਤੀ ਵਿੱਚ ਕਿਸਾਨਾਂ ਨੇ ਅੱਜ ਸ਼ਿਰਕਤ ਕੀਤੀ ਹੈ। ਮੰਚ ਚੱਲ ਰਿਹਾ ਔਰ ਉਸ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਇਹ ਤਸਵੀਰ ਤੁਹਾਡੇ ਸਾਹਮਣੇ, ਨੌਜਵਾਨ ਕਿਸਾਨ ਸ਼ੁਭਕਰਨ, ਜਿਸ ਨੂੰ ਇੱਥੇ ਸ਼ਰਧਾ ਦੇ ਫੁੱਲ ਭੇਂਟ ਕੀਤੇ ਜਾ ਰਹੇ ਨੇ, ਜਿਸ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਨੇ ਜੀ ਜਿਹੜਾ ਅੱਜ shambhu border ਤੇ ਇਹ ਸਮਾਗਮ ਰੱਖਿਆ ਗਿਆ ਹੈ ਔਰ ਸਰਵਣ ਸਿੰਘ ਪੰਧੇਰ ਹੋਣੀ ਇੱਥੇ ਮੌਜੂਦ ਨੇ ਇਸ ਵੇਲੇ, ਔਰ ਅੱਜ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਜਾਏਗੀ, ਮੀਡੀਆ ਨੂੰ ਸੰਬੋਧਨ ਵੀ ਹੋਣਗੇ ਤਾਂ ਕਿ ਅੱਗੇ ਦੀ ਰੂਪਰੇਖਾ ਬਾਰੇ ਵੀ ਜਾਣਕਾਰੀ ਦੇਣਗੇ। ਇਸ ਤੋਂ ਇਲਾਵਾ ਦੇਖੋ, ਸ਼ਾਮ ਵੇਲੇ ਇੱਕ ਕੈਂਡਲ ਮਾਰਚ ਵੀ ਰੱਖਿਆ ਗਿਆ। ਕੈਂਡਲ ਮਾਰਚ ਸ਼ਾਮ ਵੇਲੇ ਕੀਤਾ ਜਾਵੇਗਾ ਕਿਸਾਨ ਆਗੂਆਂ ਦੇ ਵੱਲੋਂ। ਤਾਂ ਸਰਵਣ ਸਿੰਘ ਪੰਧੇਰ ਹੋਣੀ ਇਸ ਵੇਲੇ ਇੱਥੇ ਮੌਜੂਦ ਨੇ। ਪੰਧੇਰ ਸਾਹਿਬ, ਇਧਰਲੇ ਪਾਸੇ ਆ ਜਾਓ। ਪੰਧੇਰ ਸਾਹਿਬ, ਅੱਜ ਸ਼ਰਧਾਂਜਲੀ ਸਮਾਗਮ ਰੱਖਿਆ ਗਿਆ ਹੈ, ਨੌਜਵਾਨ ਕਿਸਾਨ ਜਿਸ ਦੀ ਸਾਲ ਪਹਿਲਾਂ ਜਾਨ ਜਾਂਦੀ ਹੈ, ਸ਼ਹੀਦ ਹੁੰਦਾ, ਉਸ ਨੂੰ ਅੱਜ ਯਾਦ ਕੀਤਾ ਜਾ ਰਿਹਾ। ਅੱਜ ਇਸ ਸਮਾਗਮ ਤੋਂ ਇਲਾਵਾ ਕਿਹੜੇ-ਕਿਹੜੇ ਜਿਹੜੇ ਸਮਾਗਮ ਰੱਖੇ ਗਏ ਨੇ?
ਆ ਮੇਰੇ ਖਿਆਲ ਸਾਰੇ ਬਾਰਡਰਾਂ ਤੇ ਸ਼ਹੀਦੀ ਸਮਾਗਮ ਮਨਾਇਆ ਜਾ ਰਿਹਾ। ਪਿੰਡ ਬੱਲੋ ਦੇ ਵਿੱਚ ਵੀ ਸ਼ਹੀਦੀ ਸਮਾਗਮ ਹੋ ਰਿਹਾ ਵਾ ਔਰ ਹਰ ਸਾਰੇ ਥਾਵਾਂ ਤੇ ਤੁਸੀਂ ਇੱਥੇ ਵੀ ਇਕੱਠ ਵੇਖ ਲਓ, ਹਾਲੇ ਵੀ ਜਨਤਾ ਆ ਰਹੀ ਆ। ਠੀਕ ਹੈ, ਇਸ ਵੇਲੇ ਪੂਰਾ ਇੱਕ ਵਜਾ ਜੇ ਪੰਜਾਬ ਦੇ ਦੋਵਾਂ ਕੋਨਿਆਂ ਤੋਂ ਦੂਰ ਦਰਾਡੇ ਵਾਲੇ ਆ ਕੇ ਪਹੁੰਚ ਰਹੇ ਨੇ। ਤਾਂ ਦਸਿਓ ਹਜ਼ਾਰ ਲੋਕ ਅੱਜ ਆਪਣੇ ਮਹਿਬੂਬ ਜਿਹੜਾ ਕਿਸਾਨ ਲੀਡਰ ਸ਼ਹੀਦ ਸ਼ੁਭਕਰਨ, ਉਹਨੂੰ ਸਜਦਾ ਕਰਨ ਆਏ ਆ। ਔਰ ਉਹਦੀ ਬਰਸੀ ਤੋਂ ਅਸੀਂ ਅਹਿਦ ਕਰਾਂਗੇ ਵੀ ਉਸ ਦੀ ਬਰਸੀ ਨੂੰ ਸਫਲ ਕਿਵੇਂ ਕਰੀਏ। ਅਸੀਂ ਪੰਜਾਬ ਦੇ ਲੋਕਾਂ ਨੂੰ ਕਹਿੰਦੇ ਆ ਵੀ ਸ਼ਹੀਦੀ ਜਿਹੜਾ ਸਮਾਗਮ ਹੈ ਉਹ ਸਫਲਾ ਤਾਂ ਹੋਣਾ ਜਾਂ ਸ਼ਰਧਾ ਦੇ ਫੁੱਲ ਤਾਂ ਸਫਲ ਹੋਣੇ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਈਏ, ਕਿਸਾਨ ਮਜ਼ਦੂਰ ਨੂੰ ਕਰਜ਼ ਮੁਕਤ ਕਰੀਏ, ਜਿੰਨਾ ਕਾਰਨਾਂ ਕਰਕੇ ਸ਼ਹਾਦਤ ਹੋਈ ਆ ਉਹ ਕੰਮ ਪੂਰਾ ਕਰੀਏ।
ਉਹ ਕਾਰਨ ਅੱਜ ਵੀ ਜਿਉਂਦੇ ਤਿਉਂ ਨੇ। ਕੱਲ ਨੂੰ ਮੀਟਿੰਗ ਹੋਣ ਜਾ ਰਹੀ ਹੈ ਜੀ ਕੇਂਦਰ ਦੇ ਨਾਲ, ਤਾਂ ਇੱਕ ਮੰਨ ਕੇ ਚੱਲੀਏ ਕਿ ਅੱਜ ਇੱਕ ਤਰ੍ਹਾਂ ਦਾ ਸ਼ਕਤੀ ਪ੍ਰਦਰਸ਼ਨ ਵੀ ਹੈ, ਕੱਲ ਮੀਟਿੰਗ ਹੋਣੀ ਹੈ, ਮੀਟਿੰਗ ਤੋਂ ਪਹਿਲਾਂ ਕਿਸਾਨ ਆਗੂ ਜਿਹੜੇ ਨੇ ਉਹ ਏਕਾ ਦਿਖਾਉਣਾ ਚਾਹੁੰਦੇ ਨੇ ਜਾਂ ਇੱਕ ਵੱਡਾ ਇਕੱਠ ਕਰਕੇ ਸੁਨੇਹਾ ਦੇਣਾ ਚਾਹੁੰਦੇ ਨੇ?
ਹਾਂ, ਦੇਖੋ, ਦੋ ਗੱਲ ਸੀ। ਇੱਕ ਤਾਂ ਇਤਫਾਕਨ ਨੇ ਬਰਸੀ ਸੀਗੀ ਸ਼ਹੀਦ ਦੀ, ਤਾਂ ਉਹਦੇ ਵਿੱਚ ਜਿਹੜੇ ਕਿਸਾਨ ਲਹਿਰ ਨੂੰ ਵਿੱਚ ਸ਼ਹੀਦ ਹੋਇਆ ਉਹਨਾਂ ਦੀ ਕਿੰਨੀ ਹਰਮਨ ਪਿਆਰਤਾ ਵਾ, ਉਸ ਹਿਸਾਬ ਨਾਲ ਜਥੇਬੰਦੀਆਂ ਨੇ ਜ਼ੋਰ ਨਹੀਂ ਲਾਇਆ। ਇਹਦੇ ਵਿੱਚ ਅੱਧਿਓਂ ਜ਼ਿਆਦਾ ਆਮ ਜਨਤਾ ਆਈ ਹੋਈ ਲਾਗੇ ਕੰਢੇ ਤੋਂ ਲੋਕ ਆਪਣੇ ਮਹਿਬੂਬ ਲੀਡਰ ਨੂੰ ਸਜਦਾ ਕਰਨ ਆ ਰਹੇ ਆ। ਸਧਾਰਨ ਸੱਦੇ ਤੇ ਹੀ ਬਹੁਤ ਵੱਡੇ ਇਕੱਠ ਹੋਏ ਆ। ਸ਼ਕਤੀ ਪ੍ਰਦਰਸ਼ਨ ਨਹੀਂ ਕਹਿ ਸਕਦੇ, ਇਤਫਾਕਨ ਕੱਲ ਮੀਟਿੰਗ ਸੀਗੀ, ਅੱਜ ਬਰਸੀ ਆ ਤੇ ਬਹੁਤ ਵੱਡਾ ਇਕੱਠ। ਸਗੋਂ ਸਾਡੀ ਗੱਲ ਦੀ ਹੋਰ ਪੁਸ਼ਟੀ ਹੁੰਦੀ ਆ ਵੀ ਇਹਨਾਂ ਮੰਗਾਂ ਨੂੰ ਕਿੰਨੇ ਵੱਡੇ ਪੱਧਰ ਤੇ ਲੋਕ ਚਾਹੁੰਦੇ ਨੇ, ਕਿੰਨੇ ਜੁੜੇ ਹੋਏ ਨੇ। ਤੋਂ ਕੇਂਦਰ ਆ ਜਨਤਾ ਦੇ ਮਨਾਂ ਨੂੰ ਸਮਝੇ, ਦੇਸ਼ ਦੇ ਕਿਸਾਨ ਮਜ਼ਦੂਰ ਦੀ ਆਵਾਜ਼ ਦਾ ਸਨਮਾਨ ਕਰਕੇ ਮਸਲੇ ਦਾ ਹੱਲ ਕਰੇ।
ਤਾਂ ਕੱਲ ਕੀ ਲੱਗਦਾ ਜੀ, ਕੱਲ ਦੀ ਮੀਟਿੰਗ 'ਚ ਕੀ ਕੁਝ ਰਹਿਣ ਵਾਲਾ ਹੈ, ਕਿਉਂਕਿ ਕੱਲ ਖੇਤੀਬਾੜੀ ਮੰਤਰੀ ਵੀ ਕਹਿੰਦੇ ਆ ਰਹੇ ਨੇ?
ਹਾਂ, ਦੇਖੋ, ਖੇਤੀਬਾੜੀ ਮੰਤਰੀ ਸਾਹਿਬ ਆਉਣਗੇ, ਉਹਨਾਂ ਪਿਛਲੀ ਮੀਟਿੰਗ 'ਚ ਹੀ ਮੰਨਿਆ ਸੀਗਾ, ਤੋਂ ਦੋ ਮੰਤਰੀ ਹੋਣਗੇ। ਸਵਾਲ ਹੈਗਾ ਵੀ ਸਵੈਮ ਪ੍ਰਧਾਨ ਮੰਤਰੀ ਜੀ ਨਾਲ ਗੱਲ ਕਰਕੇ ਆਉਣ। ਔਰ ਸਾਡਾ ਸ਼ੌਂਕ ਨਹੀਂ ਹੈ ਵੀ ਇਹ ਸਵਾ ਸਾਲ ਤੋਂ ਅਸੀਂ ਬੈਠੇ ਹੋਏ ਹਾਂ, ਸੜਕਾਂ ਤੇ ਬਹਿਣਾ ਇੰਨਾ ਆਸਾਨ ਨਹੀਂ ਹੈ। ਆਹ ਰਾਹ ਬੰਦ ਕੀਤਾ ਹੋਇਆ ਮੋਦੀ ਸਰਕਾਰ ਨੇ, ਇੱਥੋਂ ਦੇ ਲੋਕਲ ਲੋਕਾਂ ਨੂੰ, ਟਰਾਂਸਪੋਰਟਰਾਂ ਨੂੰ, ਵਪਾਰੀਆਂ ਨੂੰ ਬਹੁਤ ਮੁਸ਼ਕਲ ਆ ਰਹੀ ਆ। ਤਾਂ ਅਸੀਂ ਜਲਦ ਤੋਂ ਜਲਦ ਇਸ ਮਸਲੇ ਦਾ ਹੱਲ ਚਾਹੁੰਦੇ ਆ। ਆਸ ਰੱਖਦੇ ਹਾਂ ਸ਼ਿਵਰਾਜ ਚੌਹਾਨ ਜੀ ਕੋਈ ਚੰਗੀ ਗੱਲ ਕਰਨਗੇ।
ਪਿਛਲੀ ਮੀਟਿੰਗ ਤੋਂ ਬਾਅਦ ਲੱਗਦਾ ਤੁਹਾਨੂੰ, ਕਿਉਂਕਿ ਪਿਛਲੀ ਮੀਟਿੰਗ ਕਹਿੰਦੇ ਕਿ ਟੈਸਟ ਪੈਨ ਤਾਂ ਲੱਗ ਗਿਆ, ਬੰਦੇ ਨੂੰ ਪਤਾ ਤਾਂ ਲੱਗ ਜਾਂਦਾ ਹੈ ਕਿ ਚੱਲ ਕੀ ਰਿਹਾ ਸਰਕਾਰ ਦੇ ਅੰਦਰ, ਤਾਂ ਪਿਛਲੀ ਮੀਟਿੰਗ ਤੋਂ ਉਹ ਅੰਦਾਜ਼ੇ ਲਾਲੇ ਸਰਵਣ ਸਿੰਘ ਪੰਧੇਰ ਹੋਰਾਂ ਨੇ, ਕਿਉਂਕਿ ਹੁਣ ਤੁਸੀਂ ਵੀ ਖਿਡਾਰੀ ਕਿਸਾਨ ਆਗੂ ਹੋ, ਤੁਸੀਂ ਵੀ ਚੀਜ਼ਾਂ ਨੂੰ ਸਮਝ ਲੈਂਦੇ ਹੋ, ਭਾਂਪ ਲੈਂਦੇ ਹੋ, ਤਾਂ ਉਸ ਮੀਟਿੰਗ ਦੇ ਹਾਵ ਭਾਵ ਤੇ ਮੀਟਿੰਗ ਦੀ ਗੱਲਬਾਤ ਤੋਂ ਲੱਗਦਾ ਕਿ ਜਿਹੜੀ ਕੱਲ ਦੀ ਮੀਟਿੰਗ ਹੈ ਉਹ ਹੁਣ ਹੋਰ ਨੇੜੇ ਵਾਲੇ ਪਾਸੇ ਨੂੰ ਚੱਲੇਗੀ?
ਹਾਂ, ਗੱਲ ਤਾਂ ਅੱਗੇ ਤੁਰੂਗੀ, ਜਿਹੜੇ ਕੱਲ ਉਦੋਂ ਮੰਤਰੀ ਆਏ ਸੀ, ਉਹਨਾਂ ਇਹ ਨਹੀਂ ਕਿਹਾ ਜਿਹੜੇ ਅਸੀਂ ਆਪਣੀਆਂ ਗੱਲਾਂ ਰੱਖੀਆਂ ਵੀ ਤੁਹਾਡੀਆਂ ਗੱਲਾਂ ਗਲਤ ਨੇ, ਉਹ ਇਸ ਗੱਲ 'ਚ ਪਏ ਨਹੀਂ। ਕਹਿੰਦੇ ਤੁਹਾਡੇ, ਉਹਨਾਂ ਨੇ ਆਪਣੀ ਗੱਲ ਕੀਤੀ, ਤੁਹਾਡੀਆਂ ਗੱਲਾਂ ਵਜ਼ਨਦਾਰ ਨੇ, ਉਹਨਾਂ ਦੇ ਬਕਾਇਦਾ ਤੱਥ ਲਏ ਸਾਤੋਂ, ਔਰ ਉਹਨਾਂ ਕਿਹਾ ਵੀ ਅਗਲੀ ਮੀਟਿੰਗ 'ਚ ਅਸੀਂ ਵਿਚਾਰ ਕੇ ਆਵਾਂਗੇ। ਤੇ ਇਹਦਾ ਮਤਲਬ ਉਹਨਾਂ ਨੇ ਸਾਡੇ ਜੋ ਵੀ ਅਸੀਂ ਗੱਲ ਰੱਖੀ ਆ ਮੰਨਿਆ ਤਾਂ ਹੈ ਵੀ ਤੁਸੀਂ ਠੀਕ ਬੋਲ ਰਹੇ ਹੋ, ਵਾਜਬ ਬੋਲ ਰਹੇ ਹੋ। ਸਾਡੀ ਮੰਗਾਂ ਦੀ ਨੈਤਿਕ ਤੌਰ ਤੇ ਤਾਂ ਇੱਕ ਜਿੱਤ ਆ ਵੀ ਉਹ ਕਦੀ ਨਹੀਂ ਕਹਿੰਦੇ ਵੀ ਤੁਹਾਡੀਆਂ ਮੰਗਾਂ ਗਲਤ ਨੇ, ਠੀਕ ਹੈ ਨਹੀਂ। ਹੁਣ ਮੰਨਣਾ ਨਾ ਮੰਨਣਾ ਜਿਹਦੇ ਤੇ ਸਰਕਾਰ ਅੜੀ ਹੋਈ ਆ ਵੀ ਇੰਨਾ ਪੈਸਾ ਨਹੀਂ ਲੱਗਦਾ, ਮੀਡੀਆ ਨੂੰ ਇੱਥੇ ਬੋਲਣਾ ਚਾਹੀਦਾ ਜਿੰਨਾ ਕੇਂਦਰ ਦੱਸ ਰਿਹਾ, ਤਾਂ ਪੱਚੀ ਹਜ਼ਾਰ ਕਰੋੜ ਰੁਪਏ ਨਾ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਦੀਆਂ ਮੰਗਾਂ ਪ੍ਰਾਪਤ ਹੋ ਸਕਦੀਆਂ, ਬਾਹਲੀ ਬਹੁਤੀ ਲੋੜ ਨਹੀਂ, ਮਾਹਿਰ ਕਹਿੰਦੇ, ਮੈਂ ਨਹੀਂ ਕਹਿੰਦਾ ਹੈਗਾ। ਤੋ ਅਸੀਂ ਆਪਦੀ ਗੱਲ ਜਚਾ ਰਹੇ ਹਾਂ ਵੀ ਜਿਹੜੇ ਤੁਹਾਨੂੰ ਕਾਰਪੋਰੇਟ ਦੀ ਪਾਲਿਸੀ ਦਬਾਅ ਬਣਾ ਰਹੀ ਆ ਵੀ ਇਹਦੇ ਨਾਲ ਇੱਕ ਫੰਡਾਂ ਦਾ ਵੱਡਾ ਹਿੱਸਾ ਚੱਲ ਜੂ, ਹੈ ਨਹੀਂ ਹੈਗਾ। ਅਸੀਂ ਚਰਚਾ ਕਰਨ ਨੂੰ ਤਿਆਰ ਹਾਂ। ਅਸਲ ਬਹੁਤ ਘੱਟ ਪੈਸੇ ਨਾਲ, ਜਿਵੇਂ ਮੰਤਰੀ ਨੇ ਆਪ ਕਿਹਾ ਵੀ ਤੁਹਾਡੀਆਂ ਜ਼ਿਆਦਾਤਰ ਫਸਲਾਂ ਤੇ ਐਮਐਸਪੀ ਤੋਂ ਉੱਪਰ ਵਿਕ ਰਹੀਆਂ ਨੇ, ਕਿੱਡੀ ਵਧੀਆ ਗੱਲ ਆ। ਅਸੀਂ ਕਿਹਾ ਵੀ ਤੁਹਾਨੂੰ ਦਿੱਕਤ ਕੀ ਆ, ਤੁਸੀਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾ ਦਿਓ। ਜੇ ਸੱਤ ਅੱਠ ਫਸਲਾਂ ਵੈਸੇ ਤਾਂ ਜਾ ਰਹੀਆਂ ਤੇ ਥੋੜੀਆਂ ਦਾ ਦੇਣਾ ਪਊ ਨਾ ਕਣਕ।
ਅੱਛਾ ਪੰਧੇਰ ਸਾਹਿਬ, ਅੱਜ ਕਿਉਂਕਿ ਹੋਰ ਵੀ ਪ੍ਰੋਗਰਾਮ ਉਲੀਕੇ ਜਾ ਸਕਦੇ ਆ, ਤਾਂ ਕੱਲ ਦੀ ਮੀਟਿੰਗ ਤੋਂ ਬਾਅਦ ਹੀ ਪ੍ਰੋਗਰਾਮ ਉਲੀਕੇ ਜਾਣਗੇ ਜਾਂ ਪ੍ਰੋਗਰਾਮ ਉਲੀਕ ਲੈਣੇ ਅੱਜ ਅਨਾਉਂਸ ਵੀ ਕਰ ਦੇਣੇ ਆ, ਉਹ ਇੰਪਲੀਮੈਂਟ ਕਰਨੇ ਆ ਕਿ ਨਹੀਂ ਕਰਨੇ, ਉਹ ਕੱਲ ਦੀ ਮੀਟਿੰਗ ਤੋਂ ਬਾਅਦ ਤੈਅ ਹੋਊ?
ਨਹੀਂ ਦੇਖੋ, ਪੱਚੀ ਦਾ ਜਥਾ ਸਾਡਾ ਸਟੈਂਡ ਕਰ ਰਿਹਾ ਹੈਗਾ, ਅਸੀਂ ਘੱਲਾਂਗੇ ਕੱਲ ਵਾਲੀ ਮੀਟਿੰਗ
ਪੱਚੀ ਦਾ ਜਥਾ ਇੱਥੋਂ ਹੀ ਜਾਣਾ ਫਿਰ ਅੱਗੇ ਵਾਂਗੂ।
ਬਿਲਕੁਲ। ਪਰ ਜੇ ਕੇਂਦਰ ਗੱਲਬਾਤ ਅੱਗੇ ਵਧਾਉਂਦਾ ਵਾ, ਮੀਟਿੰਗ ਦੇ ਵਿੱਚ ਪੋਜ਼ਿਟਿਵ ਸਾਈਨ ਦਿੰਦਾ ਹੈਗਾ, ਤਾਂ ਕਿਸਾਨ ਆਗੂ ਜਾਂ ਮੋਰਚੇ ਦੀ ਲੀਡਰਸ਼ਿਪ ਇਹ ਨਹੀਂ ਕਹੂਗੀ ਵੀ ਅਸੀਂ ਬਜੇਦਾ ਜਥਾ ਖੜਨਾ, ਅਸੀਂ ਉਹਦੇ ਬਾਰੇ ਵਿਚਾਰ ਕਰ ਲਾਂਗੇ, ਸਾਡਾ ਫੋਰਮ, ਦੋਵੇਂ ਫੋਰਮ ਫੈਸਲਾ ਕਰਨਗੇ। ਹਾਂ, ਜੇ ਲੱਗਦਾ ਹੋਊ ਵੀ ਗੱਲ ਹੁਣ ਖਤਮ ਹੋ ਰਹੀ ਆ, ਫਿਰ ਸਾਨੂੰ ਅੰਦੋਲਨ ਕਰਨ ਦਾ ਹੱਕ ਤੇ ਹੈਗਾ, ਇਹ ਸਾਡਾ ਹੱਕ।
ਤਾਂ ਸਰਵਣ ਸਿੰਘ ਪੰਧੇਰ ਹੋਣੀ, ਦੇਖੋ ਕੱਲ ਦੀ ਮੀਟਿੰਗ ਹੈ ਜੀ, ਕੱਲ ਦੀ ਮੀਟਿੰਗ ਤੋਂ ਪਹਿਲਾਂ ਅੱਜ ਕਿਸਾਨ ਵੱਡੀ ਗਿਣਤੀ ਵਿੱਚ ਇਕੱਤਰ ਹੋਏ ਨੇ। ਬੇਸ਼ੱਕ ਅੱਜ ਸ਼ਹੀਦ ਕਿਸਾਨ, ਨੌਜਵਾਨ ਕਿਸਾਨ ਸ਼ੁਭਕਰਨ ਦੀ ਬਰਸੀ ਦਾ ਮੌਕਾ ਹੈ, ਤਾਂ ਅੱਜ ਰਣਨੀਤੀ ਵੀ ਤਿਆਰ ਕੀਤੀ ਜਾ ਸਕਦੀ ਹੈ ਔਰ ਨਾਲ ਹੀ ਸਾਫ਼ ਤੌਰ ਤੇ ਐਲਾਨ ਕਰ ਰਹੇ ਨੇ ਕਿ ਪੱਚੀ ਤਰੀਕ ਵਾਲਾ ਜਥਾ ਤਿਆਰ ਹੈ, ਪਰ ਉਹ ਜਥਾ ਹੁਣ ਇੱਥੋਂ ਦਿੱਲੀ ਵੱਲ ਰਵਾਨਾ ਹੋਣਾ ਕਿ ਨਹੀਂ ਹੋਣਾ, ਉਹ ਕੱਲ ਦੀ ਮੀਟਿੰਗ ਤੋਂ ਬਾਅਦ ਤੈਅ ਹੋਵੇਗਾ। ਖੈਰ ਫਿਲਹਾਲ ਇੱਕ ਵੱਡਾ ਇਕੱਠ ਕੀਤਾ ਗਿਆ ਜੀ shambhu border ਤੇ ਔਰ ਥੋੜੀ ਦੇਰ ਬਾਅਦ ਇੱਕ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਉਹ ਹੋਵੇਗੀ, ਫਿਰ ਸ਼ਾਮ ਦੇ ਵੇਲੇ ਕੈਂਡਲ ਮਾਰਚ ਕੱਢਿਆ ਜਾਵੇਗਾ ਜੀ।
ਜੀ। ਠੀਕ ਹੈ, ਸ਼ੁਕਰੀਆ ਰੁਪਿੰਦਰ, ਧੰਨਵਾਦ ਫਿਲਹਾਲ ਇਸ ਜਾਣਕਾਰੀ ਦੇ ਲਈ। ਤਾਂ shambhu border ਤੇ ਸ਼ੁਭਕਰਨ ਦੀ ਬਰਸੀ ਮਨਾਈ ਜਾ ਰਹੀ ਹੈ, ਅੱਜ ਪਹਿਲੀ ਬਰਸੀ ਹੈ। ਸ਼ਾਮ ਨੂੰ ਕੈਂਡਲ ਮਾਰਚ ਕੀਤਾ ਜਾਣਾ ਹੈ। ਵੱਡੀ ਗਿਣਤੀ 'ਚ ਕਿਸਾਨ shambhu border ਤੇ ਪਹੁੰਚੇ ਹੋਏ ਨੇ, ਮੰਗਾਂ ਬਾਰੇ ਜ਼ਿਕਰ ਕਰ ਰਹੇ ਨੇ ਕਿ ਮੰਗਾਂ ਹਾਲੇ ਵੀ ਜਿਉਂ ਦੀਆਂ ਤਿਉਂ ਨੇ। ਪੈਰਲਲ ਕੇਂਦਰ ਸਰਕਾਰ ਨਾਲ ਮੀਟਿੰਗਾਂ ਚੱਲ ਰਹੀਆਂ ਨੇ, ਉਮੀਦ ਹੈ ਕਿਸੇ ਨਾ ਕਿਸੇ ਸਿੱਟੇ ਤੇ ਗੱਲ ਪਹੁੰਚ ਸਕਦੀ।